ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਨੇ ਖੁਦ ਹੀ ਜਿਹੜਾ ਕਿ ਆਪਣੇ ਅਸਤੀਫੇ ਦੇ ਬਾਰੇ ਗੱਲ ਕਹਿ ਦਿੱਤੀ ਤੇ ਅਰਵਿੰਦ ਕੇਜਰੀਵਾਲ ਜਿਹੜਾ ਦਿੱਲੀ ਦਾ ਸੀਐਮ, ਉਹਦੇ ਨਾਲ ਜਿਹੜੀ ਉਹਦੀ ਵਿਗੜ ਚੁੱਕੀ ਹੈ, ਇਹਦੀ ਪੁਸ਼ਟੀ ਕਿਹਨੇ ਕੀਤੀ ਹੈ? ਸੀਨੀਅਰ ਪੱਤਰਕਾਰ ਆਗੂ, ਜਿਹੜੇ ਬਹੁਤ ਵੱਡੇ ਮਸ਼ਹੂਰ ਹਿੰਦੁਸਤਾਨ ਦੇ ਪੱਤਰਕਾਰ, ਜਿਨ੍ਹਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਇਹ ਪੱਤਰਕਾਰ ਦੇ ਜਿਹੜਾ ਕਿ ਮੂੰਹੋਂ ਸੁਣਾਉਂਗਾ ਕਿ ਜਿਹੜਾ ਸੀਐਮ ਭਗਵੰਤ ਮਾਨ ਦਾ ਦਿੱਲੀ ਜਾ ਕੇ ਰੌਲਾ ਪਿਆ, ਕੈਬਨਿਟ ਮੰਤਰੀਆਂ ਦੀ ਜਿਹੜੀ ਮੀਟਿੰਗ ਸੱਦੀ ਸੀ, ਤਾਂ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਖੁਦ ਹੀ ਕਹਿ ਦਿੱਤਾ, ਮਤਲਬ ਸੀਐਮ ਭਗਵੰਤ ਮਾਨ ਨੇ, ਕਿ ਅਗਲਾ ਪੰਜਾਬ ਦਾ ਮੁੱਖ ਮੰਤਰੀ ਕਿਸ ਬੰਦੇ ਬੰਨੀ ਇਸ਼ਾਰਾ ਕੀਤਾ, ਇਹ ਤੁਸੀਂ ਆਪ ਸਮਝ ਲਿਓ, ਕਿਉਂਕਿ ਮੇਰਾ ਕੰਮ ਇਹੀ ਹੈ ਵੀ ਲੋਕਾਂ ਨੂੰ ਜਾਗਰਿਤ ਕਰਨਾ, ਸਾਡੇ ਸਮਾਜ ਨੂੰ, ਪੰਜਾਬ ਨੂੰ, ਬਲਕਿ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਆਵਾਜ਼ ਜਾਂਦੀ ਹੈ। ਤਾਂ ਮੈਂ ਚਾਹੁੰਦਾ ਵੀ ਤੁਸੀਂ ਆਪਣੇ ਧਿਆਨ ਦੇ ਨਾਲ ਪਹਿਲਾਂ ਇਹ ਦੇਖੋ ਕਿ ਜਿਹੜਾ ਇਸ਼ਾਰਾ ਸੀਐਮ ਭਗਵੰਤ ਮਾਨ ਦਾ ਕਿਸ ਬੰਦੇ ਬੰਨੀ ਹੈ, ਵੀ ਪੰਜਾਬ ਦਾ ਨਵਾਂ ਜਿਹੜਾ ਮੁੱਖ ਮੰਤਰੀ ਕੌਣ ਹੋ ਸਕਦਾ। ਯਾਨੀ ਪੂਰੀ ਬਾਜੀ ਪਲਟ ਚੁੱਕੀ ਹੈ। ਸੀਐਮ ਭਗਵੰਤ ਮਾਨ ਨੂੰ ਲੈ ਕੇ ਹਰ ਰੋਜ਼ ਜਿਹੜੀ ਚਰਚਾ ਚੱਲਦੀ ਹੈ ਵੱਡੇ ਵੱਡੇ ਚੈਨਲਾਂ ਦੇ ਉੱਤੇ, ਅੱਜ ਵੀ ਜਿਹੜੀ ਸਵੇਰ, ਅੱਜ ਅੱਠ ਤਰੀਕ ਹੈ, ਕਿ ਅੱਜ ਸਵੇਰ ਦੀ ਜਿਹੜੀ ਖਬਰ ਹੈ ਉਹ ਇਹੀ ਹੈ ਵੀ ਸੀਐਮ ਭਗਵੰਤ ਮਾਨ ਕਿਤੇ ਨਾ ਕਿਤੇ ਦਬ ਚੁੱਕੇ ਤੇ ਇਹਨਾਂ ਦੇ ਜਿਹੜੇ ਝਾਂਸੇ ਦੇ ਵਿੱਚ ਆ ਚੁੱਕੇ। ਪਹਿਲਾਂ ਤੁਸੀਂ ਸੁਣੋ, ਇਹ ਜਿਹੜਾ ਪੱਤਰਕਾਰ ਹੈ, ਸੀਨੀਅਰ ਆਗੂ ਪੱਤਰਕਾਰ ਨੇ, ਇਹਨਾਂ ਨੇ ਪੁਸ਼ਟੀ ਕੀਤੀ ਹੈ, ਖੁਲਾਸਾ ਕੀਤਾ ਵੀ ਸੀਐਮ ਭਗਵੰਤ ਮਾਨ ਖੁਦ ਜਿਹੜਾ ਕਿ ਕਹਿ ਰਹੇ ਨੇ ਵੀ ਅਗਲਾ ਸੀਐਮ ਕੌਣ ਹੋਊਗਾ, ਤੇ ਆਪਸ ਦੇ ਵਿੱਚ ਜਿਹੜੀ ਫੁੱਟ ਪੈਦਾ ਹੋ ਗਈ ਹੈ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਦੇ ਵਿੱਚ। ਤਾਂ ਸੁਣੋ ਪਹਿਲਾਂ, ਅਗਲੇ ਵਿਚਾਰ ਕਰਦੇ ਆ ਸਾਂਝੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵਿਚਕਾਰ ਜੋ ਆਪਸੀ ਤਣਾਅ ਵਧਿਆ ਹੋਇਆ ਹੈ, ਉਸ ਦਾ ਕਾਰਨ ਸਾਹਮਣੇ ਆ ਗਿਆ ਹੈ ਕਿ ਉਹ ਤਣਾਅ ਕਿਉਂ ਵਧਿਆ ਹੋਇਆ ਹੈ, ਮੁੱਖ ਮੰਤਰੀ ਭਗਵੰਤ ਮਾਨ ਕਿਉਂ ਅਲੱਗ ਹੋ ਗਏ ਨੇ ਕੇਜਰੀਵਾਲ ਨਾਲੋਂ। ਕੇਜਰੀਵਾਲ ਦੀ ਜੋ ਪੰਜਾਬ ਦੀ ਸੱਤਾ ਦੇ ਵਿੱਚ ਆਪਣਾ ਧਿਆਨ ਕੇਂਦਰਿਤ ਕੀਤਾ ਹੋਇਆ ਹੈ, ਉਸ ਨੂੰ ਲੈ ਕੇ ਭਗਵੰਤ ਮਾਨ ਤੇ ਕੁਝ ਜਿਹੜੇ ਸਮਰਥਕ ਨੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹਿਆ ਜਾ ਰਿਹਾ ਹੈ ਔਰ ਕੇਜਰੀਵਾਲ ਨੂੰ ਪਿੱਛੇ ਕੀਤਾ ਹੋਇਆ ਹੈ। ਜੋ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦਾ, ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦਾ ਜਿਹੜਾ ਆਪਸੀ ਖਿੱਚੋਤਾਣ ਹੈ, ਉਸ ਦਾ ਕਾਰਨ ਕੁਝ ਹੋਰ ਹੈ, ਉਹ ਅੱਜ ਸਾਹਮਣੇ ਆਇਆ ਹੈ, ਤੁਹਾਡੇ ਨਾਲ ਸਾਂਝਾ ਕਰਾਂਗੇ।
ਤੁਸੀਂ ਸੁਣ ਲਿਆ। ਮੇਰਾ ਕੰਮ, ਮੈਂ ਤੁਹਾਨੂੰ ਕੀ ਕਹਿ ਕੇ ਹਟਿਆ ਪਹਿਲਾਂ ਵੀ ਦਰਅਸਲ ਮੇਰਾ ਕੰਮ ਲੋਕਾਂ ਨੂੰ ਜਾਗਰਿਤ ਕਰਨਾ, ਸਾਡੇ ਪੰਜਾਬ ਦੇ ਹੋਣ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਣ, ਚਾਹੇ ਸਾਡੇ ਜਿੱਥੋਂ ਤੱਕ ਪੰਜਾਬੀ ਵੱਸਦੇ ਆ, ਜਿੰਨੇ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਹੋ, ਮੈਂ ਹਰ ਇੱਕ ਗੱਲ, ਹਰ ਇੱਕ ਖਬਰ ਤੁਹਾਡੇ ਸਾਹਮਣੇ ਧਰ ਦਿੰਦਾ।
ਤਾਂ ਮੇਰਾ ਜਿਹੜਾ ਕੰਮ ਆ ਉਹ ਸਾਡੇ ਲੋਕਾਂ ਦੀ ਮਤਲਬ ਜਿਹੜੀ ਸੱਚਾਈ ਆ ਉਹਨਾਂ ਤੱਕ ਪਹੁੰਚਾਉਣਾ। ਤਾਂ ਅੱਜ ਦੀ ਜਿਹੜੀ ਇਹ ਅਪਡੇਟ ਸੁਣੀ ਆ ਤੁਸੀਂ ਵੀ ਸੀਐਮ ਭਗਵੰਤ ਮਾਨ ਦੀ ਆਪਸ ਵਿੱਚ ਵਿਗੜ ਗਈ ਹੈ ਕੇਜਰੀਵਾਲ ਦੇ ਨਾਲ। ਔਰ ਦੂਜੀ ਗੱਲ, ਸੀਐਮ ਭਗਵੰਤ ਮਾਨ ਨੇ ਖੁਦ ਹੀ ਕਿਹਾ ਕਿ ਅਗਲਾ ਮੁੱਖ ਮੰਤਰੀ ਕੌਣ ਹੋਊਗਾ। ਪਹਿਲਾਂ ਮੈਂ ਚਾਹੂੰਗਾ ਤੁਸੀਂ ਥੋੜਾ ਜਿਹਾ ਇਹਦੇ ਤੇ ਧਿਆਨ ਮਾਰੋ, ਉਸ ਤੋਂ ਬਾਅਦ ਕਰਾਂਗੇ ਅਗਲੇ ਵਿਚਾਰ ਸਾਂਝੇ। ਗੱਲ ਇਹ ਆ ਵੀ ਜਿਹੜਾ ਇਹ ਪੱਤਰਕਾਰ ਆ, ਜਿਹੜੇ ਭਮੱਕੜ ਪੰਜਾਬ ਦੇ ਵਿੱਚ ਮੈਨੂੰ ਕਹਿੰਦੇ ਸੀ ਸੀਐਮ ਮਾਨ ਦੇ ਵੀ deva Sidhu ਗਲਤ ਖਬਰ ਪਾ ਦਿੰਦਾ। ਨਹੀਂ ਯਾਰ, ਗੱਲ ਇਹ ਆ ਵੀ ਜਿਹੜੀ ਇਹ ਪੱਤਰਕਾਰਾਂ ਨੂੰ ਹੁਣ ਨੰਗਾ ਕਰਨ ਦਾ ਕੰਮ ਅਸੀਂ ਕਰਾਂਗੇ। ਜਿਵੇਂ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਉਹ ਮੁਹਿੰਮ ਚਲਾਈ ਆ ਸੀਐਮ ਭਗਵੰਤ ਮਾਨ ਦੇ ਖਿਲਾਫ, ਅਸੀਂ ਇੰਨੇ ਖਿਲਾਫ ਨਹੀਂ ਹੈਗੇ। ਹਾਂ, ਗੱਲ ਦਲੀਲਾਂ ਦੀ ਜ਼ਰੂਰ ਕਰਦੇ ਆ, ਸਾਡੇ ਪੰਜਾਬ ਦੀ ਗੱਲ ਕਰਦੇ ਆ, ਪਰ ਮੈਂ ਚਾਹੁੰਦਾ ਵੀ ਇਹਨਾਂ ਲੋਕਾਂ ਨੂੰ ਹੁਣ ਮੈਂ ਨੰਗਾ ਕਰੂੰਗਾ, ਤੁਹਾਡੇ ਸਾਹਮਣੇ ਕਰੂੰਗਾ, ਕਿਉਂਕਿ ਸੀਐਮ ਮਾਨ ਨਾਲ ਸਾਡੀ ਇੰਨੀ ਖਿਲਾਫਤਾ ਨਹੀਂ ਆ ਜਿੰਨੀ ਇਹ ਕਰ ਰਹੇ ਨੇ। ਲਿਖਿਆ ਕੀ ਆ ਬੰਦੇ ਨੇ ਵੀ ਮਾਨ ਸਾਹਿਬ ਨੇ ਆਪ ਹੀ ਆਪਣੇ ਅਸਤੀਫੇ ਦਾ ਯਾਨੀ ਖੁਲਾਸਾ ਕੀਤਾ ਵੀ ਕੌਣ ਨਵਾਂ ਸੀਐਮ ਹੋਊਗਾ ਪੰਜਾਬ ਦਾ। ਅਰਵਿੰਦ ਕੇਜਰੀਵਾਲ ਦੇ ਨਾਲ ਜਿਹੜੀ ਕਿ ਫੁੱਟ ਪੈਦਾ ਹੋਈ ਹੈ ਦਿੱਲੀ ਦੇ ਵਿੱਚ, ਉਹ ਵੀ ਇਹ ਕਹਿ ਰਹੇ ਨੇ। ਤਾਂ ਕੁਝ ਮੈਂ ਸੁਣਾ ਦਿੱਤਾ, ਤਾਂ ਕੁਝ ਤੁਸੀਂ, ਜਿਹੜਾ ਉਹਦਾ ਚੈਨਲ ਹੈ ਉਹਦਾ ਨਾਮ ਹੈਗਾ ਚੜ੍ਹਦੀ ਕਲਾ ਲਾਈਵ। ਇਹ ਪੱਤਰਕਾਰਾਂ ਨੇ ਕਮੈਂਟ ਬਾਕਸ ਆਪਣੇ ਬੰਦ ਕੀਤੇ ਹੋਏ ਨੇ ਕਿ ਤੁਸੀਂ ਇਹਨਾਂ ਨੂੰ ਕੋਈ ਕਮੈਂਟ ਕਰ ਸਕੋ ਜਾਂ ਫਿਰ ਇਹਨਾਂ ਨੂੰ ਕੋਈ ਮੰਦੀ ਚੰਗੀ ਗੱਲ ਬੋਲ ਸਕੋ, ਤਾਂ ਉਹ ਵੀ ਇਹਨਾਂ ਨੇ ਪੂਰਾ ਸਮਾਧਾਨ ਆ ਜਿਹੜਾ ਉਹ ਕੀਤਾ ਹੋਇਆ ਪਹਿਲਾਂ ਹੀ। ਤਾਂ ਹੁਣ ਮੈਨੂੰ ਤੁਸੀਂ ਦੱਸੋ ਪੰਜਾਬ ਦੇ ਲੋਕੋ, ਉਹ ਸਾਡੇ ਭਰਾਵੋ, ਵੀ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਵੀ ਇਹ ਗਲਤ ਖਬਰ ਹੈ, ਤਾਂ ਹੁਣ ਤੁਸੀਂ ਦੱਸੋ ਇਹ ਬੰਦਾ ਸਹੀ ਕਹਿ ਰਿਹਾ, ਸੱਚ ਕਹਿ ਰਿਹਾ? ਸਾਡੇ ਲੋਕਾਂ ਤੱਕ ਅਸੀਂ ਖਬਰ ਇਹ ਪਹੁੰਚਾਉਂਦੇ ਆ ਵੀ ਜਿਵੇਂ ਅੱਜ ਕੈਬਨਿਟ ਮੰਤਰੀਆਂ ਦੀ ਜਿਹੜੀ ਮੀਟਿੰਗ ਸੱਦੀ ਸੀ ਉਹ ਦਰਅਸਲ ਉਹ ਸੱਚ ਹੈ, ਪਰ ਜਿਹੜੀ ਖਬਰ ਇਹ ਹੈ ਵੀ ਉਹਨਾਂ ਨੇ, ਹਾਂ ਮੰਨਦੇ ਆ ਵੱਡਾ ਬਦਲਾਅ ਹੋ ਸਕਦਾ ਪੰਜਾਬ ਦੇ ਵਿੱਚ, ਕਿਸੇ ਵੇਲੇ ਵੀ ਜਿਹੜੀ ਸੀਐਮ ਸਾਹਿਬ ਦੀ ਕੁਰਸੀ ਹੈ ਉਹ ਜਾ ਸਕਦੀ ਹੈ, ਇਹ ਗੱਲ ਤੈਅ ਮੰਨੀ ਜਾ ਰਹੀ ਹੈ। ਇਹ ਤੁਹਾਨੂੰ ਵੀ ਪਤਾ ਵੱਡੇ ਵੱਡੇ ਨੈਸ਼ਨਲ ਚੈਨਲਾਂ ਤੇ ਚੱਲ ਚੁੱਕੀ ਹੈ। ਪਰ ਜਿਹੜਾ ਇਹ ਬੰਦਾ ਹੁਣ ਤੁਸੀਂ ਦੇਖਿਆ ਇਹ ਪੱਗ ਬੰਨੀ ਆ, ਮੈਂ ਕਹਿੰਦਾ ਵੀ ਜਿਵੇਂ ਇੱਕ ਸਿਆਣਾ ਸੋਥਾ ਬੰਦਾ, ਉਹ ਬੰਦਾ ਇੰਨੇ ਝੂਠ ਤੂਫਾਨ ਮਾਰ ਰਿਹਾ। ਇਹ ਦੋ ਤਿੰਨ ਚੈਨਲ ਨੇ ਜਿਨ੍ਹਾਂ ਨੇ ਆਪਣੇ ਕਮੈਂਟ ਬਾਕਸਾਂ ਵਾਲੇ ਯਾਨੀ ਕਮੈਂਟ ਸੈਕਸ਼ਨ ਬੰਦ ਕੀਤੇ ਹੋਏ ਨੇ, ਤੁਸੀਂ ਇਹਨਾਂ ਨੂੰ ਕਮੈਂਟ ਵੀ ਨਹੀਂ ਕਰ ਸਕਦੇ ਤੇ ਤੁਸੀਂ ਸਵਾਲ ਚੱਕਦੇ ਹੋ ਯਾਰ ਸਾਡੇ ਤੇ।
ਅਸੀਂ ਤਾਂ ਕਰਦੇ ਹਾਂ ਪੰਜਾਬ ਦੀ ਗੱਲ, ਸਾਡੇ ਲੋਕਾਂ ਦੀ ਗੱਲ, ਹੱਕਾਂ ਦੀ ਗੱਲ, ਸਾਡੀ ਕੌਮ ਦੀ ਗੱਲ, ਦਲੀਲਾਂ ਦੇ ਆਧਾਰ ਤੇ। ਅਸੀਂ ਤਾਂ ਐਡੇ ਕੋਈ ਖਿਲਾਫ ਵੀ ਨਹੀਂ ਹੈਗੇ ਕਿਸੇ ਦੇ। ਪਰ ਹੁਣ ਮੇਰੇ ਸਵਾਲ ਤੁਹਾਡੇ ਸਾਹਮਣੇ ਨੇ ਵੀ ਤੁਸੀਂ ਦੱਸੋ, ਇਹਨਾਂ ਨੂੰ ਹੁਣ ਨੰਗਾ ਮੈਂ ਹੀ ਕਰਾਂ ਜਾਂ ਫਿਰ ਤੁਸੀਂ ਵੀ ਕਰੋਗੇ? ਤੁਸੀਂ ਕਮੈਂਟ ਇਹਨਾਂ ਨੂੰ ਕਰ ਨਹੀਂ ਸਕਦੇ। ਹਾਂ, ਸਾਡੇ ਕਮੈਂਟ ਸੈਕਸ਼ਨ ਖੁੱਲੇ ਨੇ, ਸਾਨੂੰ ਜੋ ਮਰਜ਼ੀ ਮਾੜਾ ਚੰਗਾ ਤੁਸੀਂ ਕਹਿ ਸਕਦੇ ਹੋ, ਕੋਈ ਗੱਲ ਨਹੀਂ, ਪਰ ਅਸੀਂ ਗਲਤ ਨਹੀਂ ਹੈਗੇ। ਇਸ ਕਰਕੇ ਸਾਡੇ ਕਮੈਂਟ ਬਾਕਸ ਦੇ ਉੱਤੇ ਤੁਸੀਂ ਆ ਕੇ ਕੋਈ ਵੀ ਟਿੱਪਣੀ ਕਰ ਸਕਦੇ ਹੋ। ਤੇ ਜੇਕਰ ਅਸੀਂ ਵੀ ਇਹਨਾਂ ਦੇ ਨਾਲ ਦੇ ਹੋਈਏ ਤਾਂ ਅਸੀਂ ਵੀ ਆਪਦਾ ਕੰਮ ਚਲਾਈਏ ਵੀ ਚਲੋ ਕਮੈਂਟ ਸੈਕਸ਼ਨ ਬੰਦ ਕਰ ਦਿੰਨੇ ਆ, ਤਾਂ ਆਪਾਂ ਨੂੰ ਕੀ ਆ, ਕੋਈ ਮਰਜ਼ੀ ਕਰੇ ਨਾ ਕਰੇ, ਸਾਡੇ ਕੋਲ ਕਿਹੜਾ ਪਹੁੰਚਣੀ ਹੈ ਗੱਲ। ਦਰਅਸਲ ਗੱਲ ਇਹ ਹੈ ਵੀ ਜਿਹੜਾ ਸੱਚ ਹੈ, ਸੱਚ ਸੁਣਨਾ ਬੜਾ ਔਖਾ ਹੋ ਜਾਂਦਾ ਜਦੋਂ ਅਸੀਂ ਬੋਲਦੇ ਆ, ਕਿਉਂਕਿ ਸੀਐਮ ਦੇ ਮਾਨ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਸਾਡੀ ਦਲੀਲਾਂ ਦੇ ਆਧਾਰ ਤੇ ਹੱਕਾਂ ਦੇ ਉੱਤੇ ਗੱਲ ਹੁੰਦੀ ਹੈ ਜਦੋਂ ਵੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਸਤਾਏ ਹੀ ਇੰਨਾ ਸਾਡੇ ਪੰਜਾਬ ਦੇ ਲੋਕਾਂ ਨੂੰ ਕਿ ਉਹਨਾਂ ਦੇ ਖਿਲਾਫ ਸਾਡੇ ਪੰਜਾਬ ਦੇ ਲੋਕਾਂ ਨੂੰ ਬੋਲਣਾ ਪੈਂਦਾ। ਇਹ ਤੁਸੀਂ ਵੀ ਜਾਣਦੇ ਹੋ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਵੀਡੀਓ ਜਿਹੜੀ ਬੜੀ ਅਹਿਮ ਵੀਡੀਓ ਹੈ ਉਹਨਾਂ ਭਮੱਕੜਾਂ ਦੇ ਲਈ ਜਿਹੜੇ ਕਹਿੰਦੇ ਨੇ ਆਪਾਂ ਗਲਤ ਬੋਲਦੇ ਆ। ਅਸੀਂ ਤਾਂ ਕਦੇ ਬੋਲਿਆ ਨਹੀਂ ਖੈਰ। ਤੇ ਬਾਕੀ ਵੀਡੀਓ ਦਾ ਵੱਧ ਤੋਂ ਵੱਧ ਸੁਨੇਹਾ ਉਹਨਾਂ ਤੱਕ ਜ਼ਰੂਰ ਜਾਣਾ ਜਾਣਾ ਚਾਹੀਦਾ। ਤੇ ਜਿਹੜੇ ਭੈਣ ਭਰਾ ਹੁੰਦੇ ਨੇ ਨਵੇਂ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।